ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਦੇ ਵਿੱਚੋਂ ਕਦੇ ਮਜ਼ਦੂਰਾਂ ਦੀ ਭਲਾਈ ਦੇ ਲਈ ਕਦੇ ਦੋ ਸ਼ਬਦ ਨਿਕਲੇ ਹੋਣ। ਸੱਤਾ ਚ ਆਉਣ ਤੋਂ ਪਹਿਲਾਂ ਤੁਹਾਡੇ ਆ ਬਿਆਨ ਸੀ ਤੇ ਅੱਜ ਤੁਹਾਡੇ ਬਿਆਨ ਆ ਆ ਗਈ। ਇਸ ਕਰਕੇ ਜਾਂ ਤਾਂ ਤੁਹਾਡੇ ਬਿਆਨ ਉਦੋਂ ਝੂਠੇ ਸੀ ਜਾਂ ਤੁਸੀਂ ਅੱਜ ਝੂਠੇ ਹੋ। ਇਸ ਚੀਜ਼ ਦੀ ਤੁਹਾਨੂੰ ਇਹ ਚੀਜ਼ ਦਾ ਨਿਤਾਰਾ ਕਰਨਾ ਪਊ ਕਿ ਸਰਕਾਰ ਨੇ ਅੱਜ ਜੇ ਜ਼ਬਰ ਦਾ ਹੱਲਾ ਜਿਹੜਾ ਤੇਜ਼ ਕੀਤਾ, ਉਹ ਸਭ ਤੋਂ ਪਹਿਲਾਂ ਉਹਨਾਂ ਨੇ ਮਜ਼ਦੂਰ ਜਥੇਬੰਦੀ ਤੋਂ ਤੇਜ਼ ਕੀਤਾ। ਜੀਂਦ ਵਾਲੇ ਰਾਜੇ ਦੀ ਜ਼ਮੀਨ ਆ ਉਹ, ਤੇ ਉਹਨੂੰ ਵਾਹ ਕੋਈ ਹੋਰ ਰਿਹਾ, ਪਰ ਉਹਨਾਂ ਦੇ ਹੱਥ 'ਚ ਡੰਡਾ ਆ, ਉਹ ਡੰਡੇ ਦੇ ਜ਼ੋਰ ਦੇ ਉੱਤੇ ਵਾਹ ਰਹੇ ਨੇ ਕਿ ਮਜ਼ਦੂਰ ਉਹਦੇ ਤੇ ਕਬਜ਼ਾ ਕਰਨ ਨਹੀਂ ਜਾ ਰਹੇ ਤੇ ਉਹਨਾਂ ਦਾ ਕਬਜ਼ਾ ਛੁਡਾ ਕੇ ਬੇਜ਼ਮੀਨੇ ਲੋਕਾਂ ਦੇ ਅੰਦਰੋਂ ਜ਼ਮੀਨ ਆ ਜਿਹੜੀ ਉਹ ਵੰਡਣ ਜਾ ਰਹੇ, ਜਿੱਥੇ ਬੇਗਮਪੁਰੇ ਦਾ ਸੰਕਲਪ ਗੁਰੂ ਰਵਿਦਾਸ ਦਾ ਜਿਹੜਾ ਸਿਰਜਿਆ ਹੋਇਆ ਸੀ ਉਹਨੂੰ ਪੂਰਾ ਕਰਨ ਜਾ ਰਹੇ ਸੀ। ਵੀ ਖੋਲੋ ਤੁਸੀਂ ਜਿਵੇਂ ਉਹ ਸੈੱਟ ਆਉਂਦੇ ਨੇ, ਉਹਨੂੰ ਕੁੱਟ ਕੇ ਠੀਕ ਆਉਂਦੇ ਨੇ, ਜੇਲ੍ਹ ਸੁੱਟ ਕੇ ਠੀਕ ਆਉਂਦੇ ਨੇ, ਕੇਸ ਦਰਜ ਕਰਕੇ ਸੈੱਟ ਆਉਂਦੇ ਨੇ, ਉਹਨੂੰ ਕਰੋ ਕਿ ਪੰਜਾਬ ਦੇ ਅੰਦਰ aam aadmi party ਸਰਕਾਰ ਆ ਤੇ ਜਿਹੜੇ ਮਤਲਬ ਉਹ ਸਾਡੇ ਆਗੂਆਂ ਤੇ ਪਰਚੇ ਦਰਜ ਕਰਾ ਰਹੇ ਨੇ ਉਹ ਬੀ ਜੇ ਪੀ ਦੇ ਆ। ਜੇ ਲੋਕਾਂ ਦਾ ਕੋਈ ਸਵਾਰਨਾ ਹੀ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਹ ਆ।
ਤੁਸੀਂ ਜੁੜੇ ਹੋ ਗਦਰ ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ sangrur ਦੀ ਦਾਣਾ ਮੰਡੀ ਵਿਖੇ ਖੜੇ ਹਾਂ, ਜਿੱਥੇ ਪੁਲਿਸ ਜ਼ਬਰ ਦੇ ਖਿਲਾਫ ਇੱਕ ਰੈਲੀ ਕੀਤੀ ਜਾ ਰਹੀ ਹੈ। ਸਾਡੇ ਨਾਲ ਨੌਜਵਾਨ ਆਗੂ ਲਖਵੀਰ ਲੌਂਗੋਵਾਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਲਖਵੀਰ ਜੀ, ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅ, ਲਖਵੀਰ ਜੀ, ਕੀ ਕਾਰਨ ਹੈ ਜੀ ਅੱਜ ਇੱਥੇ ਐਡਾ ਇਕੱਠ ਦੇਖਣ ਨੂੰ ਮਿਲਿਆ? ਤੇ ਸਭ ਇੱਕ ਗੱਲ ਹੋਰ ਜਿਹੜਾ ਮੇਰਾ ਅਹਿਮ ਸਵਾਲ ਹੈ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ। ਅ, ਤੁਸੀਂ ਮਜ਼ਦੂਰ ਆਗੂ ਹੋ, ਮਜ਼ਦੂਰਾਂ ਦੇ ਹਾਲਾਤ ਕੀ ਨੇ ਅੱਜ? ਮਜ਼ਦੂਰ ਵੀ ਅ, ਇੱਥੇ ਵੱਡੀ ਤਾਦਾਦ 'ਚ ਪਹੁੰਚੇ ਨੇ। ਮਜ਼ਦੂਰਾਂ ਦੇ ਹਾਲਾਤ ਇਸ ਸਰਕਾਰ ਦੇ ਆਉਣ ਤੋਂ ਬਾਅਦ ਕੁਝ ਬਦਲੇ ਜਾਪਦੇ ਆ ਤੁਹਾਨੂੰ?
ਮਜ਼ਦੂਰਾਂ ਦੇ ਹਾਲਾਤ ਜਿਹੜੀ ਮਤਲਬ ਦੇਸ਼ ਆਜ਼ਾਦ ਹੋਇਆ ਕਰੀਬ ਪੌਣੀ ਸਦੀ ਹੋ ਗਈ, ਪੌਣੀ ਸਦੀ ਤੋਂ ਲੈ ਕੇ ਹੁਣ ਤੱਕ ਮਤਲਬ ਮਜ਼ਦੂਰਾਂ ਦੇ ਹਾਲਤ ਜਿਹੜੇ ਉਹੀ ਚੱਲੇ ਆ ਰਹੇ ਨੇ। ਜਦੋਂ ਮਤਲਬ aam aadmi party ਦੀ ਸਰਕਾਰ ਆਈ ਸੀ, ਉਦੋਂ ਮਤਲਬ ਸਾਡੇ ਵਿਹੜਿਆਂ ਦੇ ਵਿੱਚ ਜਾ ਕੇ, ਸਾਡੀਆਂ ਸੱਥਾਂ ਦੇ ਵਿੱਚ ਜਾ ਕੇ ਇਹਨਾਂ ਨੇ ਸਾਡੇ ਸੰਤ ਰਾਮ ਉਦਾਸੀ ਦੇ ਗੀਤ ਗਾਏ ਤੇ ਲੋਕਾਂ ਨੂੰ ਲੱਗਿਆ ਵੀ ਹਾਂ ਸਾਡੇ ਕੰਮੀਆਂ ਦੇ ਵਿਹੜੇ ਦੇ ਗੀਤ ਗਾਉਂਦਾ ਇਹ, ਤੇ ਕੰਮੀਆਂ ਦੀ ਕੁਛ ਜਿਹੜੀ ਜੂਨ ਦੇ ਵਿੱਚ ਕੋਈ ਥੋੜ੍ਹਾ ਮੋਟਾ ਕੋਈ ਫਰਕ ਪਊਗਾ। ਪਰ ਇਹਦੀ ਸਰਕਾਰ ਆਉਣ ਤੋਂ ਬਾਅਦ ਮਤਲਬ ਲਗਾਤਾਰ ਮਜ਼ਦੂਰਾਂ ਨੂੰ ਮਤਲਬ ਜਿਹੜਾ ਹੈਗਾ ਇਗਨੋਰ ਕੀਤਾ ਜਾ ਅੱਜ ਤੱਕ ਵੀ। ਅੱਜ ਮਤਲਬ ਮਤਲਬ ਇਹਨਾਂ ਦੇ ਸਾਢੇ ਤਿੰਨ ਸਾਲ ਦੇ ਕਰੀਬ ਜਿਹੜੇ ਹੈਗੇ ਆ ਇਹਦੇ ਕਾਰਜਕਾਲ ਪੂਰੇ ਹੋਏ ਨੂੰ ਹੋ ਗਏ ਆ, ਪਰ ਅੱਜ ਤੱਕ ਵੀ ਮਤਲਬ sangrur ਜਾਂ ਮਤਲਬ ਪੂਰੇ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਦੇ ਵਿੱਚੋਂ ਕਦੇ ਮਜ਼ਦੂਰਾਂ ਦੀ ਭਲਾਈ ਦੇ ਲਈ ਕਦੇ ਦੋ ਸ਼ਬਦ ਨਿਕਲੇ ਹੋਣ, ਮਤਲਬ ਉਹ ਕਦੇ ਸਾਨੂੰ ਨਜ਼ਰ ਨਹੀਂ ਆਏ। ਮਤਲਬ ਕਰਨਾ ਕਤਰਨਾ ਤਾਂ ਦੂਰ ਦੀ ਗੱਲ ਆ, ਅੱਜ ਤੱਕ ਮਤਲਬ ਇਹਨੇ ਇਹ ਨਹੀਂ ਕਿਹਾ ਵੀ ਮਜ਼ਦੂਰਾਂ ਦੇ ਲਈ ਇਹ ਸੋਚਦਾ। ਪਿੱਛੇ ਜੇ ਮਤਲਬ ਇੱਕ ਜਿਹੜਾ ਇਹਨਾਂ ਨੇ ਖੇਖਣ ਕਰਨ ਦਾ ਜਿਹੜਾ ਹੈਗਾ ਉਹ ਕੋਸ਼ਿਸ਼ ਕੀਤੀ ਹੈ ਕਿ ਅਸੀਂ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਆ। ਮਤਲਬ ਇਹਨਾਂ ਨੇ ਪੂਰੀ ਐਡਵਰਟਾਈਜ਼ਮੈਂਟ ਦੇ ਅੰਦਰ ਪੂਰੀ ਮਤਲਬ ਉਹਨੂੰ ਐਂ ਪੇਸ਼ਕਾਰੀ ਕਰਕੇ ਕੀਤੀ ਵੀ ਅਸੀਂ ਬਹੁਤ ਵੱਡਾ ਇੱਕ ਮਾਰਕਾ ਮਾਰਿਆ ਜਿਵੇਂ ਪਰ ਪਰ ਜਦੋਂ ਉਹਦੀ ਅਸੀਂ ਰੇਸ਼ੋ ਕੱਢੀ ਆ, ਉਹ ਜੋ ਰੇਸ਼ੋ ਕੱਢੀ ਆ ਮਤਲਬ ਪੰਜਾਬ ਦੇ ਅੰਦਰ ਸਾਢੇ ਬਾਰਾਂ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਨੇ, ਜਦੋਂ ਉਹਦੀ ਰੇਸ਼ੋ ਨਿਕਲਦੀ ਆ ਤਾਂ ਮਤਲਬ ਤਿੰਨ ਪਿੰਡਾਂ ਦੇ ਜਦੋਂ ਅਸੀਂ ਤਿੰਨ ਪਿੰਡ ਗਿਣਦੇ ਹਾਂ, ਮਤਲਬ ਤਿੰਨ ਪਿੰਡ ਦੇ ਉਹ ਆ, ਤਿੰਨ ਪਿੰਡਾਂ ਦੇ ਮਗਰ ਇੱਕ ਵਿਅਕਤੀ ਜਿਹੜਾ ਹੈਗਾ ਉਹਦੀ ਮਤਲਬ ਜਿਹੜਾ ਕਰਜ਼ਾ, ਉਹ ਵੀ ਕੁਛ ਕਰਜ਼ਾ ਜਿਹੜਾ ਹੈਗਾ ਉਹਦਾ ਮਾਫ ਹੁੰਦਾ। ਇਹਦੇ ਤੋਂ ਮਤਲਬ ਜਿਹੜਾ ਸਾਬਤ ਹੁੰਦਾ ਵੀ ਮਤਲਬ ਉਹ ਮਜ਼ਦੂਰਾਂ ਦੇ ਪ੍ਰਤੀ ਕਿੰਨੇ ਕੁ ਜਿਹੜੇ ਸੁਹਿਰਦ ਨੇ। ਇਹ ਤੋਂ ਗਾਂਹ ਜੇ ਅਸੀਂ ਗੱਲ ਕਰੀਏ, ਮਤਲਬ ਮਜ਼ਦੂਰਾਂ ਦਾ ਮੋਰਚਾ ਵੀ ਬਣਿਆ ਹੋਇਆ ਤੇ ਮਜ਼ਦੂਰ ਜਥੇਬੰਦੀਆਂ ਆਪਣੇ ਤੌਰ ਦੇ ਉੱਤੇ ਵੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੰਘਰਸ਼ ਆ ਜਿਹੜੇ ਕਰਦੇ ਰਹੀਆਂ, ਤੇ ਅਸੀਂ ਵੀ ਮਤਲਬ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਵੱਖ-ਵੱਖ ਸਮਿਆਂ ਦੇ ਅੰਦਰ ਵੱਡੇ ਸੰਘਰਸ਼ ਕਰਕੇ ਸਰਕਾਰ ਨਾਲ ਮੀਟਿੰਗਾਂ ਲਿੱਤੀਆਂ। ਸਰਕਾਰ ਮੀਟਿੰਗ ਦੇਣ ਤੋਂ ਬਾਅਦ ਜਿਹੜੀ ਹੈਗੀ ਆ ਉਹ ਮੁੱਕਰ ਜਾਂਦੀ ਹੈ। ਇੱਥੋਂ ਤੱਕ ਕਿ ਸਾਂਝੇ ਮੋਰਚੇ ਦੇ ਨਾਲ ਵੀ ਮਤਲਬ ਲਗਾਤਾਰ ਮਤਲਬ ਦਰਜਨਾਂ ਵਾਰੀ ਮਤਲਬ ਚੰਡੀਗੜ੍ਹ ਜਦੋਂ ਅਸੀਂ ਜਾਂਦੇ ਹਾਂ ਮੀਟਿੰਗ ਦਾ ਮਤਲਬ ਉਹ ਲੈ ਕੇ, ਉੱਥੋਂ ਸਾਨੂੰ ਬਰੰਗ ਚਿੱਠੀ ਦੇ ਵਾਂਗੂ ਜਿਹੜਾ ਹੈਗਾ ਉਹ ਮੋੜ ਦਿੱਤਾ ਜਾਂਦਾ, ਤੇ ਮਤਲਬ ਉਸ ਗੱਲਾਂ ਮੰਨਣ ਦੀ ਤਾਂ ਦੂਰ ਦੀ ਗੱਲ, ਮਤਲਬ ਉਹਨਾਂ ਦੀ ਗੱਲਾਂ ਸੁਣਨ ਲਈ ਤਿਆਰ ਨਹੀਂ ਹੈ ਸਰਕਾਰ।
ਇੱਕ ਬਈ ਲਖਵੀਰ, ਇਹ ਵੀ ਦੇਖਦੇ ਆ ਅਸੀਂ, ਤੁਸੀਂ ਮੰਗਾਂ ਦੀ ਗੱਲ ਕਰਦੇ ਹੋ, ਪਰ ਜਦੋਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕੀਤੇ ਜਾਂਦੇ ਆ, ਅਸੀਂ ਦੇਖ ਰਹੇ ਆ ਆਗੂਆਂ ਤੇ ਪਰਚੇ ਵੀ ਦਰਜ ਹੋ ਰਹੇ ਆ, ਉਹਨਾਂ ਨੂੰ ਫੜ ਕੇ ਅੰਦਰ ਵੀ ਕੀਤਾ ਜਾਂਦਾ। ਤੇ ਜੇ ਆਪਾਂ ਹੋਰ ਜੋੜ ਕੇ ਦੇਖੀਏ, ਰੈਲੀ ਵੀ ਅੱਜ ਹੋ ਰਹੀ ਆ ਪੁਲਿਸ ਜ਼ਬਰ ਦੇ ਖਿਲਾਫ, ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਜਿਹੜਾ ਵੀ ਬੋਲਦਾ ਉਹਨੂੰ ਫੜ ਕੇ ਅੰਦਰ ਡੱਕ ਦਿੱਤਾ ਜਾਂਦਾ। ਇਹ ਕਿੱਦਾਂ ਦਾ ਮਾਹੌਲ ਹੈ? ਇਸ ਦੌਰ ਨੂੰ ਤੁਸੀਂ ਆਪਦੇ ਸ਼ਬਦਾਂ 'ਚ ਕਿਵੇਂ ਬਿਆਨ ਕਰਦੇ ਹੋ?
ਇਹਦੇ ਤੋਂ ਮਤਲਬ ਸਾਫ਼ ਤੇ ਸਪਸ਼ਟ ਹੀ ਹੈ, ਮਤਲਬ sangrur ਦੇ ਅੰਦਰ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਮਜ਼ਦੂਰ sangrur ਦੇ ਅੰਦਰ ਅਸੀਂ ਮਜ਼ਦੂਰ ਜਥੇਬੰਦੀ ਦੇ ਵੱਲੋਂ ਜਾਂ ਸਾਡੀਆਂ ਹੋਰ ਭਰਾਤਰੀ ਜਥੇਬੰਦੀਆਂ ਦੇ ਵੱਲੋਂ ਜਦੋਂ ਜ਼ਮੀਨ ਦਾ ਮੁੱਦਾ ਜਿਹੜਾ ਚੱਕਿਆ ਜਾਂਦਾ, ਤੇ ਪਹਿਲਾਂ ਅਸੀਂ ਪੰਚਾਇਤੀ ਜ਼ਮੀਨ ਦਾ ਸ਼ੁਰੂ ਕੀਤਾ ਸੀ, ਉਹ ਮਤਲਬ sangrur ਦੇ ਜਿਹੜੇ ਸੈਂਕੜੇ ਪਿੰਡਾਂ ਦੇ ਅੰਦਰ ਜਿਹੜਾ ਹੈਗਾ ਉਹ ਸੰਘਰਸ਼ ਅਸੀਂ ਮਖਾਇਆ, ਤੇ ਉਹਦੇ ਅੰਦਰ ਮਤਲਬ ਜਮੂ ਮਜ਼ਦੂਰਾਂ ਨੂੰ ਜ਼ਮੀਨ ਦੀ ਪ੍ਰਾਪਤੀ ਜਿਹੜੀ ਹੋਈ ਆ। ਇਹ ਤੋਂ ਗਾਂਹ ਕਿ ਸਾਡੀ ਅੱਜ ਇੱਕ ਭਰਾਤਰੀ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਉਹ ਤੋਂ ਗਾਂਹ ਲੰਘਦਿਆਂ ਮਤਲਬ ਜਿਹੜਾ ਹੈਗਾ ਇੱਥੇ ਜੀਂਦ ਦੇ ਰਾਜੇ ਜਿਹੜੀ ਨੌ ਸੌ ਸਤਾਈ ਕਿੱਲੇ ਜ਼ਮੀਨ ਸੀ, ਉਹਦੇ ਅੰਦਰ ਮਤਲਬ ਉਹਨਾਂ ਨੇ ਉਹ ਤੋਂ ਕਬਜ਼ਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੇਸ਼ਕਾਰੀ ਐਂ ਕਰ ਰਹੇ ਨੇ ਇਹ ਵੀ ਇਹ ਉਹ ਜ਼ਮੀਨ 'ਤੇ ਕਬਜ਼ਾ ਕਰਨ ਜਾ ਰਹੇ ਆ। ਪਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਜ਼ਦੂਰ ਉਸ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨਹੀਂ ਜਾ ਰਹੇ ਸੀ, ਮਜ਼ਦੂਰ ਤਾਂ ਉਸ ਜ਼ਮੀਨ ਦਾ ਕਬਜ਼ਾ ਛੁਡਾਉਣ ਜਾ ਰਹੇ ਸੀ। ਮਤਲਬ ਜੀਂਦ ਵਾਲੇ ਰਾਜੇ ਦੀ ਜ਼ਮੀਨ ਆ ਉਹ, ਤੇ ਉਹਨੂੰ ਵਾਹ ਕੋਈ ਹੋਰ ਰਿਹਾ। ਅੱਜ ਉਹਨੂੰ ਕੌਣ ਵਾਹ ਰਿਹਾ, ਕਿਹੜੇ ਲੋਕ ਨੇ, ਕਿਹਨੇ ਨੇ, ਉਹਨਾਂ ਦੀ ਕਿੱਥੇ ਮਲਕੀਅਤ ਕਿੱਥੇ ਆ, ਮਾਲਕੀ ਕਿੱਥੇ ਆ ਉਹਨਾਂ ਕੋਲ? ਉਹਨਾਂ ਕੋਲ ਹੈ ਨਹੀਂ, ਪਰ ਉਹਨਾਂ ਦੇ ਹੱਥ 'ਚ ਡੰਡਾ ਆ, ਉਹ ਡੰਡੇ ਦੇ ਜ਼ੋਰ ਦੇ ਉੱਤੇ ਵਾਹ ਰਹੇ ਨੇ। ਇਸ ਕਰਕੇ ਮਜ਼ਦੂਰ ਉਹਦੇ 'ਤੇ ਕਬ- ਕਬਜ਼ਾ ਕਰਨ ਨਹੀਂ ਜਾ ਰਹੇ, ਤੇ ਉਹਨਾਂ ਦਾ ਕਬਜ਼ਾ ਛੁਡਾ ਕੇ ਬੇਜ਼ਮੀਨੇ ਲੋਕਾਂ ਦੇ ਅੰਦਰ ਉਹ ਜ਼ਮੀਨ ਆ ਜਿਹੜੀ ਉਹ ਵੰਡਣ ਜਾ ਰਹੇ, ਜਿੱਥੇ ਬੇਗਮਪੁਰੇ ਦਾ ਸੰਕਲਪ ਗੁਰੂ ਰਵਿਦਾਸ ਦਾ ਜਿਹੜਾ ਸਿਰਜਿਆ ਹੋਇਆ ਸੀ ਉਹਨੂੰ ਪੂਰਾ ਕਰਨ ਜਾ ਰਹੇ ਸੀਗੇ।
ਲਖਵੀਰ ਜੀ, ਤੁਸੀਂ ਜ਼ਿਕਰ ਕੀਤਾ ਕਿ ਸਦੀਆਂ ਤੋਂ ਜਿਹੜੇ ਮਜ਼ਦੂਰਾਂ ਦੇ ਹਾਲਾਤ ਆ ਉਹ ਉੱਦਾਂ ਦੇ ਉੱਦਾਂ ਹੀ ਆ। ਤੁਸੀਂ ਕਿਵੇਂ ਦੇਖਦੇ ਹੋ ਇਹ ਇਹ ਹਾਲਾਤ ਬਦਲਣ ਦੀ ਤੁਹਾਨੂੰ ਕੋਈ ਆਸ ਕਿਵੇਂ ਜਾਪਦੀ ਹੈ? ਤੇ ਇੱਕ ਹੋਰ ਵੀ ਜਿਹੜਾ ਜਿਸ ਤਰ੍ਹਾਂ ਦਾ ਇਹ ਮਾਹੌਲ ਹੈ ਤੇ ਅੱਜ ਅਸੀਂ ਇਕੱਠ ਦੇਖਿਆ, ਕੋਈ ਵੱਡੇ ਸੰਘਰਸ਼ ਦੀ ਵੀ ਇੱਥੋਂ ਸਾਨੂੰ ਦਿੱਖ ਦੇਖਣ ਨੂੰ ਮਿਲਦੀ ਹੈ ਅੱਗੇ ਦੀ?
ਹਾਂ, ਇਹ ਤਾਂ ਮਤਲਬ ਅੱਜ ਜਿਹੜੀ ਹੈਗੀ ਆ ਅੱਜ ਸਮੇਂ ਦੀ ਅਨਸਰ ਦੀ ਲੋੜ ਹੈ ਇਹ ਚੀਜ਼ ਦੀ ਕਿ ਸਾਨੂੰ ਵੱਖ-ਵੱਖ ਜਥੇਬੰਦੀਆਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਜਿਹੜਾ ਮਤਲਬ ਸਰਕਾਰਾਂ ਨੇ ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਦੇ ਅੰਦਰ ਇੱਕ ਉਹ ਲਾਈਨ ਖਿੱਚ ਕੇ ਜਿਹੜਾ ਆਪਦੇ ਰਾਜ ਦੇ ਪਾਵਿਆਂ ਨੂੰ ਜਿਹੜੇ ਮਜ਼ਬੂਤ ਕਰ ਰਹੇ ਨੇ। ਪਰ ਸਾਨੂੰ ਇਹ ਚੀਜ਼ ਤੋਂ ਉਹ ਸਿੱਖਣ ਦੀ ਲੋੜ ਆ ਕਿ ਸਰਕਾਰ ਨੇ ਅੱਜ ਜੇ ਜ਼ਬਰ ਦਾ ਹੱਲਾ ਜਿਹੜਾ ਤੇਜ਼ ਕੀਤਾ, ਉਹ ਸਭ ਤੋਂ ਪਹਿਲਾਂ ਉਹਨਾਂ ਨੇ ਮਜ਼ਦੂਰ ਜਥੇਬੰਦੀ ਤੋਂ ਤੇਜ਼ ਕੀਤਾ, ਕਿਉਂਕਿ ਉਹਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਕਿਤੇ ਨਾ ਕਿਤੇ ਫਿਰ ਵੀ ਮਜ਼ਦੂਰ ਜਥੇਬੰਦੀਆਂ ਦੇ ਮੁਕਾਬਲੇ ਜਾਂ ਮਜ਼ਦੂਰਾਂ ਦੇ ਮੁਕਾਬਲੇ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਸਟਰੋਂਗ ਨੇ, ਤਾਣਾ ਬਾਣਾ ਥੋੜ੍ਹਾ ਹੈ। ਪਰ ਮਜ਼ਦੂਰ ਜਥੇਬੰਦੀਆਂ ਦੇ, ਕਿਉਂਕਿ ਮਜ਼ਦੂਰਾਂ ਨੇ ਆਉਣਾ ਹੁੰਦਾ, ਮਜ਼ਦੂਰ ਕੋਈ ਲੰਮੇ ਮੋਰਚੇ ਨਹੀਂ ਲਾ ਸਕਦੇ, ਮਜ਼ਦੂਰਾਂ ਨੂੰ ਲੰਮੇ ਸਮੇਂ ਬੈਠਣਾ ਵੀ ਔਖਾ ਆ, ਕਿਉਂਕਿ ਜੇ ਮਜ਼ਦੂਰ ਕਿਸੇ ਧਰਨੇ 'ਤੇ ਆਉਣਗੇ ਤਾਂ ਆਪਦੀ ਪੰਜ ਚਾਰ ਸੌ ਦੀ ਦਿਹਾੜੀ ਛੱਡ ਕੇ ਆਉਣਗੇ ਅਤੇ ਸ਼ਾਮ ਨੂੰ ਚੁੱਲ੍ਹਾ ਜਿਹੜਾ ਹੈਗਾ ਉਹ ਠੰਡਾ ਹੁੰਦਾ। ਇਹ ਸਰਕਾਰਾਂ ਨੂੰ ਵੀ ਪਤਾ ਕਿ ਮਜ਼ਦੂਰ ਜਿਹੜੇ ਹੈਗਾ ਉਸ ਰੂਪ 'ਚ ਨਹੀਂ ਬੈਠ ਸਕਦੇ, ਜਿਹਦੇ ਅੰਦਰ ਜਿਹੜਾ ਉਹਨਾਂ ਨੇ ਕੁਹਾੜਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਮਜ਼ਦੂਰਾਂ ਤੋਂ ਸ਼ੁਰੂ ਕਰਕੇ ਉਹਨੇ ਔਰ ਦੂਜੇ ਤਬਕਿਆਂ ਦੇ ਵੱਲ ਵਧਣਾ ਕਿ ਉਹ ਤੋਂ ਲਗਾਤਾਰ, ਜਿਵੇਂ ਹੁਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਅੰਦਰ ਉਹਨਾਂ ਨੇ ਇਹ ਮਤਲਬ ਕੀਤਾ ਹੀ ਹੈ ਕਿ ਹ- ਜਿਹੜਾ ਆਗੂ ਮਤਲਬ ਗੱਲ ਕਰਦਾ, ਮਤਲਬ ਲੋਕਾਂ ਦੀ ਗੱਲ ਕਰਦਾ, ਉਹਨੂੰ ਚੱਕ ਕੇ ਜਿਹੜਾ ਜੇਲ੍ਹਾਂ ਸੁੱਟਿਆ ਜਾਂਦਾ। ਮਤਲਬ ਇਹ ਕਦੇ ਪਹਿਲਾਂ ਕਿਸੇ ਵੀ ਸਰਕਾਰ ਦੇ ਅੰਦਰ ਇਹ ਵਾਪਰਿਆ ਨਹੀਂ ਸੀ। ਕੋਈ ਮਤਲਬ ਕੋਈ ਅਸੀਂ ਸੰਘਰਸ਼ ਕਰਦੇ ਹਾਂ ਤਾਂ ਸਰਕਾਰ ਪ੍ਰਸ਼ਾਸਨ ਗੱਲਬਾਤ ਦਾ ਸੱਦਾ ਦਿੰਦਾ ਹੁੰਦਾ ਤੇ ਉਹ ਸੱਦੇ ਦੇ ਅੰਦਰ ਕੁਛ ਚੀਜ਼ਾਂ ਨਿਬੜ ਜਾਂਦੀਆਂ ਹੁੰਦੀਆਂ, ਕੁਛ ਚੀਜ਼ਾਂ ਪੈਂਡਿੰਗ ਰਹਿ ਜਾਂਦੀਆਂ ਹੁੰਦੀਆਂ, ਇਹ ਚੱਲਦਾ ਹੁੰਦਾ ਇਹ ਚੀਜ਼ ਦੇ ਅੰਦਰ। ਪਰ ਇਹ ਪਹਿਲੀ ਸਰਕਾਰ ਦੇਖਿਆ ਕਿ ਗੱਲਬਾਤ ਦਾ ਸੱਦਾ ਦੇ ਕੇ, ਮਤਲਬ ਸੱਦੇ ਤੋਂ ਪਹਿਲਾਂ ਹੀ ਮਤਲਬ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਦੇਣਾ, ਇਹ ਸਰਕਾਰ ਨੇ ਜਿਹੜਾ ਹੈਗਾ ਉਹ ਨਵਾਂ ਰਾਹ ਫੜਿਆ, ਜਿਹਦੇ ਲਈ ਇਹਨਾਂ ਨੇ ਮਤਲਬ ਕੀਤਾ ਕਿ ਅਸੀਂ ਹੁਣ ਲੋਕਾਂ ਦੀ ਜਦੋਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀਆਂ ਸੱਥਾਂ 'ਚ ਜਾਂਦੇ ਹਾਂ, ਤਾਂ ਲੋਕ ਸਾਨੂੰ ਘੇਰ ਕੇ ਸਵਾਲ ਕਰਦੇ ਨੇ ਕਿ ਮੰਤਰੀ ਸਾਹਿਬ, ਐਮ ਐਲ ਏ ਸਾਹਿਬ, ਮੁੱਖ ਮੰਤਰੀ ਸਾਹਿਬ, ਕਿ ਤੁਹਾਡੀ ਸਰ ਸੱਤਾ 'ਚ ਆਉਣ ਤੋਂ ਪਹਿਲਾਂ ਤੁਹਾਡੇ ਆਹ ਬਿਆਨ ਸੀ ਅਤੇ ਅੱਜ ਤੁਹਾਡੇ ਬਿਆਨ ਆਹ ਆ ਗਈ। ਇਸ ਕਰਕੇ ਜਾਂ ਤਾਂ ਤੁਹਾਡੇ ਬਿਆਨ ਉਦੋਂ ਝੂਠੇ ਸੀ ਜਾਂ ਤੁਸੀਂ ਅੱਜ ਝੂਠੇ ਹੋ। ਇਸ ਚੀਜ਼ ਲਈ ਤੁਹਾਨੂੰ ਇਹ ਚੀਜ਼ ਦਾ ਨਿਤਾਰਾ ਕਰਨਾ ਪਊ। ਜਦੋਂ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਆਇਆ ਤਾਂ ਉਹਨਾਂ ਨੇ ਉਹ ਪੁਲਿਸ ਨੂੰ ਜਿਹੜਾ ਹੈਗਾ ਸਿੱਧੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੀਆਂ ਡੋਰਾਂ ਖੋਲ੍ਹੀਆਂ ਨੇ। ਪਰ ਇਹ ਵੀ ਅਸੀਂ ਕਹਿ ਦੇਣਾ ਚਾਹੁੰਦੇ ਕਿ ਡੋਰਾਂ ਖੋਲ੍ਹ ਕੇ ਨੇ ਦੱਸਿਆ ਵੀ ਖੋਲ੍ਹੋ ਤੁਸੀਂ, ਜਿਵੇਂ ਉਹ ਸੈੱਟ ਆਉਂਦੇ ਨੇ, ਉਹਨੂੰ ਕੁੱਟ ਕੇ ਠੀਕ ਆਉਂਦੇ ਨੇ, ਜੇਲ੍ਹ ਸੁੱਟ ਕੇ ਠੀਕ ਆਉਂਦੇ ਨੇ, ਕੇਸ ਦਰਜ ਕਰਕੇ ਸੈੱਟ ਆਉਂਦੇ ਨੇ, ਉਹਨੂੰ ਕਰੋ। ਕਿਉਂਕਿ ਇਹਦੀ ਇੱਕ ਉਦਾਹਰਨ ਮੈਂ ਦਿੰਦਾ ਕਿ ਬਿਸਨਪੁਰੇ ਦੇ ਵਿੱਚ ਮਤਲਬ ਚਾਰ ਮਨਰੇਗਾ ਮਜ਼ਦੂਰਾਂ ਦੀ ਜਿਹੜੀ ਹੈਗੀ ਇੱਕ ਟਰੱਕ ਨੇ ਦਰੜ ਕੇ ਉਹਨਾਂ ਨੂੰ ਮਾਰ ਦਿੱਤਾ ਸੀ। ਉਹਦੀ ਅਸੀਂ ਐਕਸ਼ਨ ਕਮੇਟੀ ਬਣਾ ਕੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਦੀ ਅਗਵਾਈ ਦੇ ਵਿੱਚ ਉਹ ਸੰਘਰਸ਼ ਲੜਿਆ, ਜਿਹਦੇ ਮਤਲਬ ਸਾਡੇ ਉਹ ਸੰਘਰਸ਼ ਕਰਨ ਵਾਲੇ ਦੋ ਆਗੂਆਂ ਤੇ, ਪ੍ਰਗਟ ਸਿੰਘ ਕਾਲਾ ਝਾੜ ਤੇ ਇੱਕ ਸਾਡਾ ਸਾਥੀ ਹੋਰ ਸੀਗਾ, ਉਹਦੇ ਅੰਦਰ ਇਸ ਕਰਕੇ ਪਰਚਾ ਦਰਜ ਕਰਤਾ ਗਿਆ ਕਿ ਉਹ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਸੀ। ਉਹ ਪਰਚਾ ਵੀ ਕੀ ਦਰਜ ਕੀਤਾ ਗਿਆ, ਜਿਹੜਾ ਮਤਲਬ ਇਹਨਾਂ ਨੇ ਪੁਰਾਣੇ ਕਾਨੂੰਨ ਬਣਾਇਆ, ਨਿੱਜੀ ਭੰਨ ਤੋੜ ਰੋਕੂ ਐਕਟ ਆ ਜਿਹੜਾ, ਜਿਹੜਾ ਨੇ ਮਤਲਬ ਜਨਤਕ ਮਜ਼ਦੂਰੀ ਜਥੇਬੰਦੀਆਂ ਨੇ ਪਿਛਲੇ ਸਮੇਂ ਦੇ ਅੰਦਰ ਉਹਨਾਂ ਨੇ ਲੜ ਕੇ ਉਹ ਕਾਨੂੰਨ ਵਾਪਸ ਕਰਾਇਆ ਸੀ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਠੰਡੇ ਬਸਤੇ ਪਾ ਕੇ ਉਹਨੂੰ ਫਿਰ ਲਾਗੂ ਕਰਤਾ। ਉਹਦੇ ਉਹ ਕੇਸ ਪਾਇਆ ਕਿ ਇਹਨਾਂ ਨੇ ਉਹ ਸੜਕ ਜਾਮ ਕੀਤੀ ਆ, ਸੜਕ 'ਚ ਟੋਏ ਕੀਤੇ ਆ, ਇਹਨਾਂ ਤੇ ਟੈਂਟ ਗੱਡਿਆ, ਆਲੇ ਦੁਆਲੇ ਦਰਖਤ ਤੇ ਉਹ ਦਰਖਤ ਤੋੜ ਤੇ, ਮਤਲਬ ਐਂ ਦੇ ਕੇਸ ਪਾ ਕੇ ਇਹ ਮਤਲਬ ਇਹ ਉਹ ਤੋਂ ਵੀ ਗਾਹਾਂ ਇੱਕ ਹੈਰਾਨੀ ਦੀ ਗੱਲ ਹੋਰ ਆ ਕਿ ਪੰਜਾਬ ਦੇ ਅੰਦਰ aam aadmi party ਸਰਕਾਰ ਆ ਤੇ ਜਿਹੜੇ ਮਤਲਬ ਉਹ ਸਾਡੇ ਆਗੂਆਂ ਤੇ ਪਰਚੇ ਦਰਜ ਕਰਾ ਰਹੇ ਨੇ ਉਹ ਬੀ ਜੇ ਪੀ ਦੇ ਆ, ਬੀ ਜੇ ਪੀ ਦੇ ਉਹ ਬੰਦਿਆਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਉਹ ਪਰਚੇ ਦਰਜ। ਇਸ ਕਰਕੇ ਸਾਨੂੰ ਇਸ ਚੀਜ਼ ਦੇ ਉੱਤੇ ਕੋਈ ਭੁਲੇਖਾ ਨਹੀਂ ਰੱਖਣਾ ਚਾਹੀਦਾ ਕਿ ਅੱਜ aam aadmi party ਹੈ, ਕੱਲ੍ਹ ਨੂੰ ਬੀ ਜੇ ਪੀ ਆਜੂ ਸਾਡਾ ਸੁਧਾਰ ਹੋ ਜੂ, ਪਰਸੋਂ ਨੂੰ ਕਾਂਗਰਸ ਆਜੂ ਸਾਡਾ ਸੁਧਾਰ ਹੋ ਜੂ, ਚੌਥੇ ਨੂੰ ਕੋਈ ਅਕਾਲੀ ਆ ਜਾਣਗੇ ਕਿ ਪੰਜਵੇਂ ਨੂੰ ਕੋਈ ਹੋਰ ਆ ਜਾਣਗੇ। ਇਹ ਵੀ ਉਹਨਾਂ ਨੇ ਇਹ ਸੱਤਾ ਬਦਲਣ ਦੇ ਨਾਲ ਸਾਡੇ ਲੋਕਾਂ ਦੀ ਕੋਈ ਜ਼ਿੰਦਗੀ ਬਦਲਣੀ ਆ। ਇਹ ਮਤਲਬ ਸਾਨੂੰ ਸਾਫ਼ ਤੇ ਸਪਸ਼ਟ ਆ ਕਿ ਇਹ ਜਿਹੜੀਆਂ ਲੁਟੇਰੀ ਹਾਕਮ ਜਮਾਤਾਂ ਨੇਗੀਆਂ, ਇਹਨਾਂ ਨੇ ਮਤਲਬ ਮਜ਼ਦੂਰਾਂ ਦੇ ਇੱਥੋਂ ਕਿਰਤ ਕਰਕੇ ਲੋਕਾਂ ਦਾ ਕੁਝ ਨਹੀਂ ਸਵਾਰਨਾ। ਜੇ ਲੋਕਾਂ ਦਾ ਕੁਝ ਸਵਾਰਨਾ ਹੀ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਹ ਆ, ਜਿਹੜੇ ਉਹ ਬੋਲ ਕੇ ਗਿਆ ਕਿ ਜ਼ਮੀਨ ਹਲਵਾਹਕ ਦੀ, ਜਿਹੜਾ ਸਾਨੂੰ ਗੁਰੂ ਰਵਿਦਾਸ ਇਹ ਦੱਸ ਕੇ ਗਿਆ, ਜਿਹੜੇ ਸਾਡੇ ਭਗਤ ਸਰਾਭੇ ਨੇ ਜਿਹੜੇ ਸਾਨੂੰ ਰਾਹ ਦੇ ਕੇ ਗਏ ਨੇ, ਇਸੇ ਰਾਹ ਦੇ ਉੱਤੇ ਚੱਲ ਕੇ ਹੀ ਇਥੋਂ ਦੇ ਮਜ਼ਦੂਰਾਂ ਦੀ ਜਿਹੜੀ ਮੁਕਤੀ ਆ ਉਹ ਹੋ ਸਕਦੀ ਹੈ। ਅਦਰਵਾਈਜ਼ ਇਹ ਤੋਂ ਹੋਰ ਕੋਈ ਰਾਹ ਹੈ ਨਹੀਂ।